ਹੋ ਕੰਮ ਅੱਜ ਵਾਲਾ ਕੱਲ੍ਹ ਤੇ ਨਾ ਛੱਡੀਏ, ਐਵੇਂ ਕਾਹਲ ਵਿੱਚ ਫਾਹਾ ਵੀ ਨਾ ਵੱਢੀਏ। ਹੋ ਕੰਮ ਅੱਜ ਵਾਲਾ ਕੱਲ੍ਹ ਤੇ ਨਾ ਛੱਡੀਏ, ਐਵੇਂ ਕਾਹਲ ਵਿੱਚ ਫਾਹਾ ਵੀ ਨਾ ਵੱਢੀਏ। ਹੁੰਦਾ ਦਿਨ ਨੀ ਕੋਈ ਮਾੜਾ ਮਾੜੀ ਵੀ ਤਰੀਕ ਨਾ, ਦਿਨ ਨੀ ਕੋਈ ਮਾੜਾ ਮਾੜੀ ਵੀ ਤਰੀਕ ਨਾ। ਜਿਹੜਾ ਕੰਮ ਹੋ ਜੇ, ਹਾਂ ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ, ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ। ਹੋ ਮਿਲੇ ਰਿਸ਼ਤਾ ਜੇ ਪੁੱਤ ਧੀ ਨੂੰ ਚੱਜ ਦਾ, ਮੌਕਾ ਵਾਰ-ਵਾਰ ਹੁੰਦਾ ਨੀ ਓ ਲੱਭਦਾ। ਹੋ ਮਿਲੇ ਰਿਸ਼ਤਾ ਜੇ ਪੁੱਤ ਧੀ ਨੂੰ ਚੱਜ ਦਾ, ਮੌਕਾ ਵਾਰ-ਵਾਰ ਹੁੰਦਾ ਨੀ ਓ ਲੱਭਦਾ। ਜਣੇ ਖਣੇ ਵਿੱਚ ਕੱਢਣੀ ਨਗੋਚ ਠੀਕ ਨਾ, ਜਣੇ ਖਣੇ ਵਿੱਚ ਕੱਢਣੀ ਨਗੋਚ ਠੀਕ ਨਾ। ਜਿਹੜਾ ਕੰਮ ਹੋ ਜੇ, ਹਾਂ ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ, ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ। ਕਾਹਦਾ ਆਸ਼ਿਕ ਜੋ ਡਰੇ ਪਰਪੋਜ਼ ਨਾ ਕਰੇ, ਨਿੱਤ ਮਹਿਬੂਬ ਦਾ ਦੀਦਾਰ ਨਾ ਕਰੇ। ਕਾਹਦਾ ਆਸ਼ਿਕ ਜੋ ਡਰੇ ਪਰਪੋਜ਼ ਨਾ ਕਰੇ, ਨਿੱਤ ਮਹਿਬੂਬ ਦਾ ਦੀਦਾਰ ਨਾ ਕਰੇ। ਗੱਲ ਦਿਲ ਵਾਲੀ ਕਰੇ ਨਾ ਪਿਆਰੇ ਮੀਤ ਨਾ, ਦਿਲ ਵਾਲੀ ਕਰੇ ਨਾ ਪਿਆਰੇ ਮੀਤ ਨਾਲ। ਜਿਹੜਾ ਕੰਮ ਹੋ ਜੇ, ਹਾਂ ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ, ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ। ਅਜੇ ਆਖਦਾ ਉਮਰ ਮੇਰੀ ਪੀਣ ਖਾਣ ਦੀ, ਬੜੀ ਪਈ ਐ ਉਮਰ ਰੱਬ ਨੂੰ ਧਿਆਨ ਦੀ। ਅਜੇ ਆਖਦਾ ਉਮਰ ਮੇਰੀ ਪੀਣ ਖਾਣ ਦੀ, ਬੜੀ ਪਈ ਐ ਉਮਰ ਰੱਬ ਨੂੰ ਧਿਆਨ ਦੀ। ਵੇਲਾ ਅੱਜ ਕੱਲ੍ਹ ਕਰਦੇ ਦਾ ਜਾਵੇ ਬੀਤ ਨਾ, ਵੇਲਾ ਅੱਜ ਕੱਲ੍ਹ ਕਰਦੇ ਦਾ ਜਾਵੇ ਬੀਤ ਨਾ। ਜਿਹੜਾ ਕੰਮ ਹੋ ਜੇ, ਹਾਂ ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ, ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ। ਹੋ ਪਤਾ ਲੱਗਦਾ ਨਾ ਆਖਰੀ ਸਵਾਸ ਦਾ, ਤਾਈਓ ਦੀਪੇ ਸਿੱਧੂ ਵਾਰੇ ਵਾਰੇ ਆਖਦਾ। ਹੋ ਪਤਾ ਲੱਗਦਾ ਨਾ ਆਖਰੀ ਸਵਾਸ ਦਾ, ਤਾਈਓ ਦੀਪੇ ਸਿੱਧੂ ਵਾਰੇ ਵਾਰੇ ਆਖਦਾ। ਮੌਤ ਚੰਦਰੀ ਤੋਂ ਸਕਿਆ ਕੋਈ ਅੱਜ ਤੀਕ ਨਾ, ਮੌਤ ਚੰਦਰੀ ਤੋਂ ਬਚਿਆ ਕੋਈ ਅੱਜ ਤੀਕ ਨਾ। ਜਿਹੜਾ ਕੰਮ ਹੋ ਜੇ, ਹਾਂ ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ, ਜਿਹੜਾ ਕੰਮ ਹੋ ਜੇ ਉਹਦੀ ਹੁੰਦੀ ਰੀਸ ਨਾ।